ਰਾਵਣ ਨੇ ਭਗਵਾਨ ਸ਼੍ਰੀ ਰਾਮ ਜੀ ਨੂੰ ਕਿਹਾ ਸੀ ਕਿ ਤੁਸੀਂ ਤਾਂ ਜਿੱਤੇ ਕਿਉਂਕਿ ਤੁਹਾਡੇ ਭਰਾ ਤੁਹਾਡੇ ਨਾਲ ਸੀ। ਦੁਸਹਿਰੇ ਮੌਕੇ ਬਟਾਲਾ ਦੀ ਆਈਟੀਆਈ ਗਰਾਊਂਡ 'ਚ ਕੁੰਭ ਦੇ ਮੇਲੇ ਵਰਗਾ ਇੰਨਾ ਵੱਡਾ ਇਕੱਠ ਗਵਾਹੀ ਭਰਦਾ ਏ ਕਿ ਐਮਐਲਏ ਅਮਨਸ਼ੇਰ ਸਿੰਘ sherykalsi ਸਾਰਿਆਂ ਨੂੰ ਆਪਣੇ ਭਰਾ ਹੀ ਸਮਝਦੇ ਨੇ। ਸਿਆਸੀ ਨਜ਼ਰੀਏ ਤੋਂ ਅਰਥ ਕੱਢੀਏ ਤਾਂ ਐਮਐਲਏ ਅਮਨਸ਼ੇਰ ਸਿੰਘ sherykalsi ਦਾ ਸਿਆਸੀ ਕੱਦ ਬਹੁਤ ਹੀ ਉੱਚਾ, ਯਾਨੀ ਕਿ ਬਹੁਤ ਹੀ ਉੱਚਾ ਹੋ ਚੁੱਕਾ ਹੈ। ਗੁਰਦਾਸਪੁਰ ਜ਼ਿਲ੍ਹੇ 'ਚ ਕਰੀਬ ਇੱਕ ਸੌ ਅੱਸੀ ਜਗ੍ਹਾ ਦੇ ਉੱਤੇ ਦੁਸਹਿਰਾ ਮਨਾਇਆ ਗਿਆ, ਪਰ ਸਭ ਤੋਂ ਉੱਚਾ ਯਾਨੀ ਕਿ ਇੱਕ ਸੌ ਦਸ ਫੁੱਟਾ ਰਾਵਣ ਬਟਾਲੇ ਦੇ ਨਾਮ ਰਿਹਾ ਔਰ ਇਹ ਰਾਵਣ ਆਈਟੀਆਈ ਬਟਾਲਾ ਦੀ ਗਰਾਊਂਡ ਦੇ ਵਿੱਚ ਸਥਾਪਿਤ ਕੀਤਾ ਗਿਆ ਔਰ ਅਮਨਸ਼ੇਰ ਸਿੰਘ sherykalsi ਉਹਨਾਂ ਵੱਲੋਂ ਇਸ ਰਾਵਣ ਦਾ ਪੁਤਲਾ ਦਹਨ ਕੀਤਾ ਗਿਆ।
ਆਈਟੀਆਈ ਦੀ ਗਰਾਊਂਡ 'ਚ ਬੱਚੇ, ਮਹਿਲਾਵਾਂ, ਨੌਜਵਾਨ ਤੇ ਬਜ਼ੁਰਗਾਂ ਸਮੇਤ ਹਰ ਵਰਗ ਦੇ ਲੋਕ ਦੁਸਹਿਰੇ ਦਾ ਆਨੰਦ ਲੈ ਰਹੇ ਸੀ। ਹਰ ਇੱਕ ਦੇ ਚਿਹਰੇ ਤੇ ਖੂਬ ਰੌਣਕ ਸੀ ਤੇ ਜ਼ੁਬਾਨ ਤੇ ਇੱਕੋ ਹੀ ਅਲਫਾਜ਼ ਸੀ, ਜਿਉਂਦਾ ਰਹਿ ਸ਼ੈਰੀ, ਐਦਾਂ ਹੀ ਕੋਕੇ ਜੜੀ ਜਾ, ਦੋ ਹਜ਼ਾਰ ਸਤਾਈ 'ਚ ਫਿਰ ਬਣਾਵਾਂਗੇ ਆਪਣੇ ਸਿਰ ਦਾ ਤਾਜ। ਸ਼ੈਰੀ ਦਾ ਵਿਰੋਧੀਆਂ ਨੂੰ ਇਸ਼ਾਰਾ ਸਾਫ਼ ਸੀ, ਸਿਆਸੀ ਰਾਵਣ ਭਾਵੇਂ ਜਿੰਨੇ ਮਰਜ਼ੀ ਵੱਡੇ ਕੱਦ ਦਾ ਹੋਵੇ, ਦੋ ਹਜ਼ਾਰ ਸਤਾਈ 'ਚ ਹਸ਼ਰ ਇਹੀ ਹੋਵੇਗਾ ਜੋ ਇਸ ਰਾਵਣ ਦਾ ਕਰਨ ਲੱਗਿਆ। ਐਮਐਲਏ ਸ਼ੈਰੀ ਦੇ ਸੱਜੇ ਪਾਸੇ ਅੰਮ੍ਰਿਤ ਕਲਸੀ, ਮਾਨਿਕ ਮਹਿਤਾ ਤੇ ਖੱਬੇ ਪਾਸੇ ਜੋਬਨ ਰੰਧਾਵਾ ਤੇ ਆਸ਼ੂ ਗੋਇਲ ਸਮੇਤ ਜਾਂਬਾਜ਼ ਭਰਾਵਾਂ ਦੀ ਵੱਡੀ ਫੌਜ ਹੈ। ਸਮਾਂ ਸੀ ਰਾਵਣ ਦੇ ਪਟਾਕੇ ਪਾਉਣ ਦਾ ਤੇ ਅੱਜ ਦੇ ਮੁੱਖ ਮਹਿਮਾਨ sherykalsi ਤੇ ਵਿਸ਼ੇਸ਼ ਮਹਿਮਾਨ ਐਸਐਸਪੀ ਸੋਹੇਲ ਕਾਸਿਮ ਮੀਰ ਤੇ ਧਾਰਮਿਕ ਸ਼ਖਸੀਅਤਾਂ ਨੇ ਅਗਨ ਭੇਟ ਦੀ ਰਸਮ ਅਦਾ ਕੀਤੀ। ਪੰਡਾਲ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਵੱਖ-ਵੱਖ ਰਾਮਲੀਲਾ ਕਲੱਬਾਂ ਵੱਲੋਂ ਬਹੁਤ ਹੀ ਦਿਲਕਸ਼ ਤੇ ਮਨਮੋਹਕ ਝਾਕੀਆਂ ਵੇਖ ਸੰਗਤਾਂ ਮੰਤਰ ਮੁਗਧ ਹੋ ਗਈਆਂ। ਐਮਐਲਏ sherykalsi ਨੇ ਆਈ ਸੰਗਤ ਦਾ ਧੰਨਵਾਦ ਕੀਤਾ ਤੇ ਆਈ ਹੋਈ ਸੰਗਤ ਦੇ ਦਿਲ ਖੋਲ ਕੇ ਆਪਣਾ ਆਸ਼ੀਰਵਾਦ ਸ਼ੈਰੀ ਨੂੰ ਦਿੱਤਾ। ਆਓ ਸੁਣਦੇ ਹਾਂ ਇਸ ਮੌਕੇ ਕੀ ਕਿਹਾ ਐਮਐਲਏ sherykalsi ਤੇ ਆਸ਼ੂ ਗੋਇਲ ਨੇ।
ਆਪਣੇ ਬਟਾਲੇ ਦੀ ਸੰਗਤ ਦਾ ਧੰਨਵਾਦ ਕਰਦਾ। ਮੈਂ ਅੱਗੇ ਵੀ ਇੱਕੋ ਗੱਲ ਕਹਿਣਾ ਹੁੰਦਾ ਵੀ ਇਹਨਾਂ ਦਾ ਜਿਹੜਾ ਪਿਆਰ ਆਸ਼ੀਰਵਾਦ ਆ, ਇਹ ਸਾਡੇ 'ਚ ਜਾਨ ਭਰਦਾ, ਕਿਉਂਕਿ ਪਿਆਰ ਅੱਗੇ ਵੀ ਇਹ ਕਰਦੇ ਸੀ, ਪਰ ਉਸ ਤੋਂ ਬਾਅਦ ਪਿਆਰ ਦਾ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਆਗੂ ਜਿਹੜਾ ਇਹਨਾਂ ਦਾ ਮੁੱਲ ਪਾਉਂਦਾ ਹੋਵੇ। ਪਰ ਮੈਨੂੰ ਮਾਣ ਇਸ ਗੱਲ ਦਾ ਵੀ ਇਹਨਾਂ ਨੇ ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕੀਤਾ। ਹੁਣ ਸਮੁੱਚੀ ਮੇਰੀ ਟੀਮ ਜਿੰਨੀ ਵੀ ਆ, ਮੇਰਾ ਵੀਰ ਆਸ਼ੂ ਗੋਇਲ, ਵਰੁਣ ਜੀ, ਸਾਰੀ, ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣਾ ਸ਼ੁਰੂ ਕਰ ਦਿਆਂ ਤਾਂ ਮੈਨੂੰ ਲੱਗਦਾ ਵੀ ਇੱਥੇ ਸਵੇਰ ਚੜ੍ਹ ਜੂਗੀ। ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਮੈਂ ਇਹ ਕਹਿ ਸਕਦਾ ਵੀ ਜੇ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਐਡਾ ਵੱਡਾ ਰਾਵਣ ਬਣਿਆ ਤੇ ਅੱਜ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੰਨਾ ਰਸ਼ ਜਿਹੜਾ ਉਹ ਆਇਆ। ਇਹ ਇਹਨਾਂ ਦੀ ਮੈਂ ਕਹਿ ਸਕਦਾ ਵੀ ਸਾਨੂੰ ਅੱਗੇ ਨਾਲੋਂ ਹੋਰ ਜਿਹੜਾ ਜੋਸ਼ ਹੈ ਉਹ ਭਰਦੀ ਹੈ, ਇਹਨਾਂ ਦਾ ਇਕੱਠ ਭਰਦਾ ਹੈ ਤੇ ਜਿਸ ਤਰ੍ਹਾਂ ਖੁਸ਼ੀ ਨਾਲ ਜਾਂਦੇ ਨੇ, ਆਸ਼ੀਰਵਾਦ ਦੇ ਕੇ ਜਾਂਦੇ ਨੇ, ਬਸ ਇਹੋ ਸਾਡੀ ਤਾਕਤ ਹੈ। ਸੋ ਮੈਂ ਦਿਲ ਦੀ ਗਹਿਰਾਈ ਤੋਂ ਆਪਣੇ ਬਟਾਲਾ ਵਾਸੀਆਂ ਦੇ ਜਿਹੜੇ ਜਿਹੜੇ ਮੇਰੀਆਂ ਮਾਵਾਂ ਭੈਣਾਂ, ਜਿਹੜੇ ਜਿਹੜੇ ਬੱਚੇ, ਜਿਹੜੇ ਜਿਹੜੇ ਬਜ਼ੁਰਗ ਇੱਥੇ ਚੱਲ ਕੇ ਆਏ ਨੇ, ਇੱਕ ਇੱਕ ਕਦਮ ਜਿਹੜਾ ਉਹਨਾਂ ਨੇ ਇਹ ਜਿਹੜਾ ਸਫ਼ਰ ਤੈਅ ਕੀਤਾ, sherykalsi ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਹੈ ਔਰ ਸਿਰ ਚੁੱਕ ਕੇ ਉਹਨਾਂ ਨੂੰ ਨਤਮਸਤਕ ਕਹਿੰਦਾ। ਤੁਹਾਡੇ ਸਾਹਮਣੇ ਹੀ ਆ, ਸਭ ਤੋਂ ਪਹਿਲਾਂ ਆਤਿਸ਼ਬਾਜ਼ੀ ਚੱਲੀ, ਆਤਿਸ਼ਬਾਜ਼ੀ ਤੋਂ ਬਾਅਦ ਜਿਹੜਾ ਇਹ ਰਾਵਣ ਨੂੰ ਦਹਨ ਕੀਤਾ ਗਿਆ। ਸੋ ਮੈਂ ਬਟਾਲਾ ਵਾਸੀਆਂ ਦਾ ਔਰ ਆਪਣੀ ਸਾਰੀ ਟੀਮ ਦਾ ਕੀਤੀ ਹੋਈ ਮਿਹਨਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
ਸਭ ਤੋਂ ਪਹਿਲੇ ਜੈ ਸ਼੍ਰੀ ਰਾਮ। ਮੈਂ ਸਾਰੇ ਬਟਾਲਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਹੁੰਮ ਹੁਮਾ ਕੇ ਇੱਕ ਇਕੱਠ ਹੋ ਕੇ ਇਸ ਦੁਸ਼ਹਿਰੇ 'ਚ ਪਹੁੰਚੇ ਤੇ ਇਸ ਦੁਸ਼ਹਿਰੇ ਦੀ ਰੌਣਕ ਦੀ ਸ਼ੋਭਾ ਨੂੰ ਵਧਾਇਆ। ਦੇਖੋ, ਇਹ ਕੋਈ ਮੇਰੀ ਮਿਹਨਤ ਨਹੀਂ, ਇਹ ਪ੍ਰਭੂ ਰਾਮ ਦੀ ਕਿਰਪਾ ਹੈ। ਇੱਕ ਧਾਰਮਿਕ ਕੰਮ ਹੈ, ਇਹ ਸਾਡਾ ਫਰਜ਼ ਬਣਦਾ ਸਭ ਦਾ। ਅਸੀਂ ਤੇ ਸਭ ਨੂੰ ਬਟਾਲੇ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਇਕੱਠੇ ਹੋ ਗਏ, ਅਗਲੀ ਵਾਰੀ ਦੁਸ਼ਹਿਰਾ ਸਾਰੇ ਇਕੱਠੇ ਮਿਲ ਕੇ ਇੱਕ ਮਿਹਨਤ ਕਰੀਏ, ਇਸ ਤੋਂ ਵੱਧ ਤੇ ਇਸ ਤੋਂ ਉੱਪਰ ਦੁਸ਼ਹਿਰੇ ਨੂੰ ਲੈ ਕੇ ਜਾਈਏ। ਹੁਣ ਇੱਕ ਮੈਂ ਇੱਥੇ ਕਹਿਣਾ ਚਾਹੁੰਦਾ, ਅਗਲੀ ਵਾਰੀ ਅਸੀਂ ਰਾਵਣ ਦੋ ਸੌ ਫੁੱਟ ਦੇ ਕਰੀਬ ਬਣਾਵਾਂਗੇ।